ਦਿਨ ਚੜ ਗਿਆ। ਓ ਵਾਹਿਗੁਰੂ ਮਾਤਾ ਸੱਚਾ ਪਾਤਸ਼ਾਹ ਤੂੰ ਹੀ ਆ। ਆ ਪੱਖਾ ਪਤਾ ਨਹੀਂ ਭੈਣ ਚੋ ਕਿਹਨੇ ਬੰਦ ਕਰਤਾ, ਲੱਗਦਾ ਇਹਦੀ ਭੈਣ ਦਾ ਕਲੱਚ ਦੱਬਣਾ ਪਊ ਮੈਨੂੰ। ਸਾਰੀ ਰਾਤ ਚੱਤੜ ਮੱਸਰ ਖਾਈ ਗਿਆ ਭੈਣ। ਉਹ ਚੱਲ ਭਗਵਾਨੇ ਖੜੀ ਹੋ ਜਾ, ਮੈਂ ਚੱਲਿਆ ਵਾਢੀ ਤੇ, ਨਾਲੇ ਉਹਨਾਂ ਨੂੰ ਦੇਖਦਾ ਮੇਰੇ ਸਾਲਿਆਂ ਨੂੰ ਕਿੱਥੇ ਪਏ ਨੇ ਉਹ।
ਖੜ ਜਾ।
ਉਹ ਪੈ ਜਾਣ ਯਾਰ ਕਾਇਲੇ, ਭੈਣ ਚੋ ਦਿਨੇ ਪਰਾਉਣਾ ਨਹੀਂ ਪੈਣ ਦਿੰਦਾ, ਰਾਤ ਨੂੰ ਤੂੰ ਨਹੀਂ ਪੈਣ ਦਿੰਦਾ। ਨਾ ਭੈਣ ਚੋ ਜਨਾਨੀ ਲਿਆਉਣੇ ਤੁਸੀਂ ਕੋਈ ਸੜੇ ਮਾਰਤੇ ਭੈਣ ਚੋ ਤੁਹਾਨੇ। ਲੈ ਉੱਠ ਖੜ ਹੁਣ, ਭੈਣ ਚੋ ਖਰਾਬ ਕਰਤੀ ਨੀ ਸਾਰੀ ਤੈਨੂੰ। ਕਾ ਮੱਛਰਾਂ 'ਚ ਪਾਤਾ ਭੈਣ ਦੀ ਲੰਨ, ਡੰਗਰਾਂ ਨੇ ਰਾਤ ਮਾਰ ਮਾਰ ਪੂੰਛਾਂ ਸਾਰਾ ਗਿੱਲਾ ਕਰਤਾ ਮੂਤ ਨਾਲ। ਭੈਣ ਦੀ ਲੰਨ, ਨਹਾਉਣ ਨੂੰ ਕਹਿੰਦੇ ਪਾਣੀ ਨਹੀਂ ਹੈਗਾ।
ਦੇਖ ਮੇਰੇ ਸਾਲੇ ਕਿਵੇਂ ਸੁੱਤੇ ਪਏ ਨੇ ਓਏ ਘੋੜੇ ਵੇਚ ਕੇ। ਖੜਾ ਓਏ, ਚਲੋ ਹਾੜੀ ਵੱਢੋ ਮੇਰੇ ਨਾਲ ਆ ਜਾਓ। ਉਹ ਬਾਇਆ ਪ੍ਰਾਹੁਣਾ, ਮੈਂ ਦੇਖਣਾ ਨਹੀਂ ਪ੍ਰਾਹੁਣਾ ਬਾਇਆ ਨਰੇ ਕੁੱਟ ਦੂੰ ਮੈਂ।
ਮੈਂ ਜ਼ਮੀਨ ਦੇਖਣਾ ਪਰਾਉਣਾ ਤੂੰ ਭੈਣ ਚੋ ਹਿੱਕ ਤੇ ਪਿੱਪਲ ਲਾ ਦਾਂਗੇ ਤੇਰੇ, ਵਗ ਜਾ ਉਰੋਂ।
ਬੜੇ ਕਪੱਤੇ ਨੇ ਓਏ, ਇਹਨਾਂ ਸਾਲਿਆਂ ਨੇ ਮੇਰੀ ਕਲੱਚ ਕਰਤਾ ਤੀ। ਮੈਂ ਤਾਂ ਇਹਨਾਂ ਦੀ ਭੈਣ ਦਾ ਕਰਨ ਤੇ ਸਾਲਿਆਂ ਨੇ ਮੇਰੀ ਕਲੱਚ ਕਰ ਦੇਣਾ ਤੀ। ਹਜੇ ਤਾਂ ਇਹਨਾਂ ਵਾਲਾ ਵੱਡਾ ਨਹੀਂ ਆਇਆ ਭੈਣ ਚੋ, ਜੇ ਉਹ ਆਂਦਾ ਮੈਂ ਤਾਂ ਮਾਰ ਦਿੰਦੇ ਓਏ। ਭੈਣ ਚਲਾਉਂਦੀ ਵਾਢੀ, ਮੈਂ ਤਾਂ ਆਪੇ ਵੱਢ ਲੂੰ। ਨਾ ਭੈਣ ਚੋ, ਮੈਂ ਤਾਂ ਆਪੇ ਵੱਢ ਲੰਘ ਗਿਆ ਲੱਗਦਾ ਪ੍ਰਾਹੁਣਾ ਮੈਨੂੰ ਬਾਈ। ਉਹ ਲੰਘ ਗਿਆ ਪ੍ਰਾਹੁਣਾ, ਮੈਨੂੰ ਲੱਗਦਾ ਪ੍ਰਾਹੁਣਾ ਲੰਘ ਗਿਆ।
ਆ ਜੀ ਤੇ ਲੰਘ ਗਿਆ, ਚੱਲ ਵਧੀਆ ਲੰਘ ਗਿਆ, ਨੀ ਅੱਜ ਭੈਣ ਚੋਦ ਨੂੰ ਲੰਘਾ ਦਿੰਦੇ। ਚੱਲ ਉੱਠ ਹੁਣ ਆਪਾਂ ਵੀ ਚਾਹ ਚੂਹ ਪੀਏ, ਬਹੁਤ ਦਿਨ ਚੜ ਗਿਆ ਹੁਣ।
ਦੇਖ ਲਾ,
ਦੇਖ ਲੈ ਭੈਣ ਦਾ ਯਾਰ ਕਿਤੇ ਇੱਥੇ ਨਾ ਬੈਠਾ ਹੋਵੇ, ਲੰਘ ਗਿਆ ਦੇਖ ਲੈ ਉੱਠੀ ਫਿਰ।
ਲੰਘ ਗਿਆ, ਲੰਘ ਗਿਆ।
10 ਦਿਨ ਹੋ ਗਏ ਭੈਣ ਚੋਦ ਲਿਆਇਆ, ਕਹਿੰਦਾ ਵੀ ਮਾਲ ਖਵਾਊਂਗਾ, 2 ਦਿਨ ਮਾਲ ਖਵਾ ਕੇ ਬੈਠੇ ਆ, ਭੈਣ ਚੋਦ ਸਰੀਰ ਜਮੀ ਡਾਊਨ ਕਰਤਾ। ਹੁਣ ਦੱਸ ਕੀ ਕਰੀਏ, ਪਜਾਮੇ ਉਸ ਦਿਨ ਹੀ ਪਾ ਰੱਖੇ ਨੇ, ਲਿਬੜੇ ਪਏ ਨੇ ਭੈਣ ਚੋ, ਫਟੇ ਪਏ ਨੇ, ਦੱਸ ਕੀ ਕਰੀਏ ਹੁਣ।
ਓਏ ਉਹ ਕਿੱਧਰ ਗਿਆ ਓਏ? ਉਹ ਚਾਦਰੋਂ ਨੀ
ਕਿਹੜਾ ਕਿਹੜਾ ਚਾਦਰ?
ਵੱਡਾ ਆਪਣੇ ਵਾਲਾ ਦੇਖ
ਵੱਡਾ ਤਾਂ ਆਊਗਾ ਹਜੇ, ਉਹ ਤਾਂ ਮੈਨੂੰ ਲੱਗਦਾ ਨਾਲੇ ਲੈ ਗਿਆ ਪ੍ਰਾਹੁਣਾ, ਮੈਨੂੰ ਤਾਂ ਲੱਗਦਾ ਉਹਨੂੰ।
ਕਾਹਨੂੰ ਲੈ ਗਿਆ ਨਾਲ?
ਇੱਥੇ ਹੀ ਪਿਆ ਹੋਊ ਭੈਣ ਦਾ ਖਸਮ, ਬੋਤਲ ਵੀ ਮੂੰਹ 'ਚ ਹੀ ਹੋਊ ਤੇ ਮੈਨੂੰ ਲੱਗਦਾ।
ਦੇਖ ਲਾ, ਡੰਗਰਾਂ ਵਾਲੇ ਤਾਂ ਨਹੀਂ ਭਾਗਿਆ ਕਿਤੇ।
ਦੇਖ ਲੈ ਕਿਤੇ ਭੈਣ ਦੇ ਲੰਨ ਖੁਰਲੀ 'ਚ ਹੀ ਪਿਆ ਕਿਤੇ,
ਲੱਗਦਾ।
ਦੇਖ ਲੈ ਨਿਗਾਹ ਮਾਰ ਲੈ, ਉਹ ਢੋਲ 'ਚ ਦੇਖ ਲੈ, ਢੋਲ 'ਚ ਨਾ ਵੜ ਗਿਆ ਹੋਵੇ ਸਾਲਾ ਇਹ ਜੀ ਆ ਉਹ
ਖੁਰਲੀ ਚ ਪਿਆ ਬਾਈ। ਆ ਪਿਆ ਬਾਈ ਨੀਰ ਵਾਲੇ।
ਪਿਆ ਹੈਗਾ।
ਹੋਰ।
ਇਹਦੇ ਮਾਰ ਲੱਤ ਸਾਲੇ ਦੇ, ਕਿ ਚੱਲ ਚੱਲੀਏ ਹਾੜੀ ਵੱਢਣ।
ਏ ਪਕੜ ਵੇ, ਰਾਤ ਦੇ ਪਿਆ ਵੇ ਤੁਹਾਡਾ ਜੀਜਾ ਕਦੋਂ ਦਾ ਗਿਆ ਖੜੀ ਵੱਢਣ। ਵਾਹਿਗੁਰੂ ਸੱਚਾ ਪਾਤਸ਼ਾਹ। ਬਾਈ ਓਏ, ਓ ਬਾਈ ਉੱਠ ਖੜ, ਆਪ ਚੱਲ ਬਾਟੀ ਤੇ ਚੱਲੀਏ।
ਓ ਓ ਯਾਰ ਪੈ ਜਾਣ ਦੋ ਭੈਣ ਚੋ, ਦਿਨ ਵੀ ਰੱਬ ਸਾਜਰੀ ਝਾੜ ਦਿੰਦਾ ਹੁਣ।
ਉਹ ਕਾਣੋ ਪ੍ਰਾਹੁਣਾ ਤੜਕੇ ਦਾ ਲੰਘਿਆ 4 ਵਜੇ ਦਾ।
ਉਹ ਭੈਣ ਚੋ ਗੋਹਾ ਤਾਂ ਚੱਕ ਲਿਆ ਕਰੋ।
ਗਰਮ ਗਰਮ ਹੋਲਾ,
ਜਿੱਦੇ ਮੇਰਾ ਦਿਮਾਗ ਹਿੱਲੇਗਾ ਨਾ ਸਾਰੇ ਡੰਗਰ ਹੱਕੂ ਭੈਣ ਚੋ, ਨਜ਼ਾਰੇ ਲਊ ਪੈਸੇ ਵੇਚ ਕੇ। ਲੈ ਨੇ ਚਾਹ ਚੂ ਲਿਆ ਕੇ ਦੇ ਮੈਨੂੰ, ਚਾਹ ਚੂ ਕਰ, ਚਾਹ ਚੂ ਕਰ
ਗਰਮ ਗਰਮ ਹੋਲਾ। ਵਾਹਿਗੁਰੂ।
ਭੈਣ ਚੋ ਬਸ।
ਓਏ ਚਾਦਰ ਨੀਰ ਵਾਲੇ,
ਉਹ ਇੱਕ ਇੱਧਰ ਚੱਲ ਚੱਕ ਫਿਰ ਸਾਲੇ ਨੂੰ ਕੱਢ ਉਹਨੂੰ।
ਉਹ ਤੂੰ ਆ, ਮੈਨੂੰ ਤਾਂ ਡਰ ਲੱਗਦਾ, ਉਹ ਤਾਂ ਰਾਕੜ ਚ ਭੈਣ।
ਓਏ ਆ ਪਿਆ ਚਾਦਰ ਤਾਂ ਓਏ, ਇਹ ਭੈਣ ਦਾ ਯਾਰ ਰਾਤ। ਉਹ ਜੀਤੇ ਇਹਨੂੰ ਦੇਖ ਸਾਲੇ ਨੂੰ ਹੈਗਾ ਕਿ ਮਰ ਮੁਰ ਗਿਆ ਰਾਤ ਦਾ ਉਰੀ ਪਿਆ ਇਹ ਮੱਖੀਆਂ 'ਚ।
ਹਾਂ ਬਾਈ
ਮੈਂ ਤਾਂ ਟੱਟੀ ਫਿਰਦਾ, ਮੇਰਾ ਤਾਂ ਕਿਤੇ ਟਰਾਲਾ ਇੱਥੇ ਨਾ ਪਲਟ ਜੇ, ਮੇਰਾ ਤਾਂ ਕੰਮ ਸਾਲਾ ਖਰਾਬ ਹੋਇਆ ਪਿਆ।
ਦੇ। ਉਹ ਚਾਦਰਾ ਓਏ, ਦੇਖ ਮੇਰੇ ਸਾਲੇ ਦੇ ਕਿਵੇਂ ਮੱਖੀਆਂ ਭਣਕਦੀਆਂ ਨੇ।
ਮੈਂ ਟੱਟੀ ਫਿਰਦਾ।
ਓਏ ਚਾਦਰਾ ਲੋਟ ਆ।
ਕਹਾਂ ਜਾ ਯਾਰ।
ਉਹ ਮੇਰੇ ਸਾਲੇ ਨੂੰ ਤਾਂ ਕੱਢ ਦੇ, ਦੇਖ ਕਿਵੇਂ ਨਾਲੇ ਚ ਫਸਾਈ ਫਿਰਦਾ ਨੰਗਾ ਸਾਲਾ।
ਉਹ ਮੈਂ
ਉਹ ਛੱਡ ਦੇ, ਉਹ ਛੱਡ, ਉਹ ਛੱਡ ਦੇ। ਦੇਖ ਮੇਰੇ ਸਾਲੇ ਨੇ ਕਿਵੇਂ ਮੂਤ ਮੂਤ ਨੀਰੇ ਨੂੰ ਸਲਾਬ ਲਿਆ ਤੀ। ਚੱਲ ਬਾਲੀ ਪੀਣਾ ਯਾਰ ਤੂੰ ਚਾਦਰਾ ਯਾਰ, ਉੱਠ, ਹਾੜੀ ਵੱਢਣ ਜਾਣਾ, ਪ੍ਰਾਹੁਣਾ ਗੁੱਸੇ ਹੋ ਜੂ ਯਾਰ।
ਓਏ ਆ ਕੀ ਉਹ
ਚੱਲ ਆ ਚੱਲੀਏ।
ਪਾਣੀ ਦਾ ਬਈ ਇਹ।
ਉਹ ਨਹੀਂ ਨਹੀਂ ਕਾਹਨੂੰ ਪਾਣੀ। ਦੇਖੀ ਬਾਈ, ਦੇਖੀ। ਓ ਬਾਈ,
ਓ ਬਾਈ
ਆ ਗਿਆ, ਆ ਗਿਆ।
ਉਹ ਪਿੰਡ ਵਿੱਚ ਗੱਲ ਹੀ ਉੱਡ ਗਈ ਨੀ ਧੁੰਦ ਵਿੱਚ ਤੂੰ ਕੁਆਰੀ ਕੁੜੀ ਫੜ ਲਈ।
ਹੋਰ ਬਾਈ, ਕੋਈ ਕਰੋੜ ਦਾ 15
ਭੈਣ ਚੋਦ ਨੇ ਪਿਆ ਪਿਆ ਹਰਿਆਣੇ ਵਾਲੀ ਰਾਣੋ ਨਾ ਢਿੱਡ ਖਰਾਬ ਕਰੇ ਪਏ ਨੇ, ਸਹੁੰ ਰੱਬ ਦੀ ਬੋਰੇ ਚੱਲਿਆ ਕੰਮ।
ਆ। ਦੇਖੀ ਬਾਈ ਯਾਰ ਇਹਨੂੰ ਮਾੜਾ ਜਿਹਾ।
ਓਏ ਆ ਕਿੱਥੋਂ ਪਾੜ ਗਿਆ ਯਾਰ
ਓਏ ਹਟਾ ਨਹੀਂ ਹੈ ਜੇ ਪੀਣੋ ਇਹਨੇ ਭੈਣ ਚੋ ਕੁੜੀ ਦੇ ਘਰੇ ਆਇਆ ਤੂੰ
ਉਹ ਕਾਹਨੂੰ ਯਾਰ,
ਬਈ? ਮੈਂ ਬਈ ਹੰਨ ਕਹਿੰਦਾ ਬਈ
ਸਰ ਨਹੀਂ ਕਰਦਾ, ਸਰ ਨਹੀਂ ਕਰਦਾ, ਸਰ ਨਹੀਂ ਕਰਦਾ ਭੈਣ ਚੋ।
ਕਾਹਨੂੰ,
ਚੱਲ ਪਾ ਕੱਪੜੇ, ਚੱਲ ਉਹਨੂੰ ਕਰ।
ਉਹ ਕਾਹਨੂੰ।
ਉਹ ਭੈਣ ਦਾ ਸੱਟ ਨਾ ਮਰਾ ਦੀ ਭੈਣ ਚੋ। ਚੱਲ ਉੱਠ ਉੱਠ ਜਾ ਭੈਣ।
ਉਹ ਯਾਰ ਚਾਦਰਾ ਕੱਟ ਪੀ ਲਿਆ ਕਰ ਯਾਰ, ਕੱਢ ਯਾਰ ਕੋਈ ਯਾਰ।
ਕੁੜੀ ਦੇ ਘਰੇ ਬੈਠੇ ਆਪਾਂ ਆਏ ਹੋਏ, ਤੂੰ ਕਲੇਸ਼ ਕਰਦਾ ਉਰੇ।
ਪਰਨਾ ਬੰਨ ਲੈ, ਪਰਨਾ ਬੰਨ, ਪਰਨਾ ਬੰਨ। ਚੱਲ ਆ ਮੰਜੇ ਤੇ ਪੈ।
ਚੱਲ ਚੱਲ
ਬਈ ਟੁੱਟੀ ਯਾਰ ਮੇਰਾ ਯਾਰ।
ਇਹਦੇ ਮੇਰੇ ਸਾਲੇ ਦੇ ਨਿੰਬੂ ਨੂੰਬੂ ਚੋ ਯਾਰ।
ਚੱਲ ਚੱਲ ਇਹਦਾ ਨਿੰਬੂ ਨੂੰਬੂ ਚੋਵਾ ਨੂੰ ਤਿਆਰ ਕਰ ਇਹਨੂੰ, ਹਾੜੀ ਵੱਢਣ ਚੱਲੀ।
ਦੇ ਮੇਰੇ ਸਾਲਾ ਗੋਹਾ ਕਿਵੇਂ ਲਾਈ ਫਿਰਦਾ ਪਿੱਛੇ।
ਥੱਕ ਤਾਂ ਇਹਦੀ ਕਹੇ ਜੀ ਆਪਾਂ ਨੂੰ ਵੀ ਘਰੋਂ ਕਢਾ।
ਉਹ ਬਾਈ ਦਾਤੀਆਂ ਕਿੱਥੇ ਰੱਖ ਗਿਆ ਪ੍ਰਾਹੁਣਾ? ਉਹ ਬਾਈ ਆ ਮੇਰੇ ਆ ਪਈ ਇੱਕ ਤਾਂ
ਦਾਤੀਆਂ ਬਈ, ਦਾਤੀਆਂ ਬਈ
ਇਹ ਵੀ ਦੰਦੇ ਮਰੀ ਪਏ ਨੇ ਮੇਰੇ ਸਾਲੇ।
ਕਾ ਪਈ ਆ ਬਈ,
ਚਲਾ ਲਓ ਬਈ ਫਿਰ ਤੇ ਹੁਣ ਬਾਡੀ ਕਰੇ ਹੋਣਾ ਯਾਰ, ਜਿੰਨ ਕਨਵੇੜ ਕੇ ਆਉਣੇ ਕੰਮ ਫਿਰ।
ਆਹ ਤਾਂ ਖੁਰਪਾ ਪਿਆ ਬਈ।
ਉਹ ਚੱਕੀ ਉੱਲੇ ਪਈਆ ਬੰਦਾ ਉਹਦਾ
ਇੱਕ ਹੋਰ ਆ ਬਈ ਦਾਤੀ,
ਆ ਪਈਆ ਵਾ, ਸਿੱਟ ਕੇ ਇਹਨੂੰ ਫੜਾ ਦੇ।
ਕਾ ਪਈ ਆ ਬਈ।
ਚੱਲਦੇ ਆ ਯਾਰ।
ਹੋਰ ਅੱਜ ਤਾਂ ਖੜਿਆ ਲਾਂਗੇ ਬਾਈ, ਖੜਿਆ ਐ ਚੱਕ ਕੇ ਭੰਗੜੇ ਪਾਉਂਦੇ ਆਵਾਂਗੇ।
ਚੱਕ ਲਾਇਓ ਫੱਟੇ
ਉਹ ਸਰਮਾ ਖਾ ਵਿੱਚ ਪਾਇਆ ਨਾ ਕਰ ਕੀ ਗੱਲ ਵੇ, ਓ ਸੌ ਸੌ ਬਲ ਤੂੰ ਖਾਇਆ ਨਾ ਕਰ ਕੀ ਗੱਲ ਵੇ, ਓ ਕਲਮ ਕੱਲੀ ਜਾਇਆ ਨਾ ਕਰ ਗੱਲਾਂ ਹੁੰਦੀਆਂ ਤੇਰੇ ਤੇ, ਬਚ ਕੇ ਰਿਹਾ ਕਰ ਤੂੰ ਨਾ ਖਰੋ ਨੀ ਕੋਈ ਹੱਥ ਫੇਰ ਜੂ
ਬਾਈ, ਅੱਜ ਵੱਢ ਕੇ ਆਉਣੇ ਸਾਰੀ ਵਾਢੀ ਆਪਾਂ ਨੇ।
ਓ ਬਾਈ
ਤੇਰੇ ਤੇ।
ਉਹ ਭੈਣ ਚੋ ਕਿਹੜਾ ਹੱਕੇ ਗਿਆ ਯਾਰ,
ਓਏ ਆਓ ਲੱਗਦਾ ਓ ਪ੍ਰਾਹੁਣਾ, ਉਹ ਬੈਠਾ ਉਹਦੇ ਸਿਰ
ਕਿੱਥੇ
ਸਾਰਾ ਪੈਰ ਗੰਦਾ ਕਰਤਾ।
ਜਾ, ਉਹਦੇ ਹਰਾ ਪਰਨਾ ਦੀਂਦਾ ਵਾ, ਉਹ ਲੱਗਦਾ ਓਏ ਬਈ
ਉਹ ਖੜਦਾ ਖੜਦਾ ਉਹ ਬੈਠਾ ਓਏ ਬਾਈ।
ਉਹੀ ਦਾ ਓਏ।
ਜੀਤੇ, ਉਹ ਲੱਗਦਾ ਓਏ।
ਓਏ ਉਹ ਨਹੀਂ ਹੈਗਾ ਭੈਣ ਦਾ ਯਾਰ।
ਓਏ ਉਹੀ ਆ ਸਾਲਿਓ, ਇਹ ਉਰੀ ਕਹਿੰਦੀ, ਕਹਿੰਦਾ ਨਿਆਈ ਚ।
ਓਏ ਉਹੀ ਨਾ ਕਿਹਨੂੰ ਗੱਲ ਪਾਈ।
ਬਾਈ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਓਏ ਨਹੀਂ ਹਾਂ
ਹਾਂ
ਮੇਰਾ ਵੱਟ ਪੈ ਗਿਆ।
ਉਹ
ਇਹਨੂੰ ਹੱਕਦੜ ਨੂੰ ਯਾਰ।
ਮੇਰੀ ਗੱਲ ਸੁਣ, ਮੇਰੀ ਗੱਲ ਉਹ ਦੱਸਾਂ, ਮੇਰਾ ਢਿੱਡ ਖਰਾਬ ਆ, ਮੈਨੂੰ ਗੱਲ ਸੁਣ ਲਾ।
ਭੈਣ ਚੋਦ ਪੀ ਕੇ ਹਰਿਆਣਾ ਵਾਲੀ ਰਾਣਵਾ ਤੁਸੀਂ ਭੈਣ ਚੋਦ ਬੱਟ ਉੱਠ ਜਾਂਦਾ ਤੁਹਾਡੇ।
ਓਏ ਯਾਰ
ਓਏ ਯਾਰ ਭੈਣ ਚੋਦ ਹਰ ਵਾਰੀ ਕੰਮ ਖਰਾਬ ਕਰ ਦਿੰਦਾ ਯਾਰ ਇਹ ਪ੍ਰਾਹੁਣਾ, ਫੇਰ ਗਾਲਾਂ ਕੱਢੂ ਅੱਜ।
ਮੈਨੂੰ ਹੁਣ ਜਾ, ਮੈਨੂੰ ਹੁਣ ਜਾ ਆਉਣ ਦੇ।
ਚੱਲ ਜਾ ਯਾਰ ਭੈਣ ਦੀ
ਚੱਲ ਜਾ ਯਾਰ,
ਤੁਸੀਂ ਮੂਹਰੇ ਜਾਓ, ਮੈਂ
ਲੰਨ,
ਚੱਲ ਜਾ, ਚੱਲ ਜਾ,
ਆਉਣਾ।
ਤੂੰ ਕਰ ਲੈ ਯਾਰ ਭੈਣ ਦੀ ਲੰਨ।
ਤੁਸੀਂ ਜਾਓ, ਤੁਸੀਂ, ਮੈਂ ਆਉਣਾ, ਮੂਹਰੇ ਆਉਣਾ ਤੁਹਾਡੇ।
ਚੱਲ ਜਾ ਜਾ ਜਾ।
ਚੱਲ ਛੇਤੀ ਆ ਜੀ ਭੈਣ, ਉਰੀ ਆ ਗਿਆ ਭੈਣ ਚੋਦ।
ਉਰੇ ਉਰੇ ਓਏ ਇੱਥੇ ਨੇੜੇ ਹਾਗਲੀ।
ਉਹਦਾ ਸਾਲਾ ਪਿੱਛੇ ਹੱਕਦੜਾ, ਉਹਦਾ ਪਿੱਛੇ ਬਹਿ ਗਿਆ, ਉਹ ਤਾਂ ਕਹਿੰਦਾ ਮੈਂ ਟੱਟੀ ਕਰਕੇ ਆਉਂਗਾ।
ਚੱਲ ਆ ਜਾ ਬਾਈ, ਚੱਲੀਏ। ਚੱਲ ਚੱਲਦੇ ਆ, ਚੱਲਦੇ ਆ। ਚੱਲ ਛੱਡ ਓਏ
ਸਵੇਰੇ ਨਾਲੇ ਤਿੰਨ ਵਾਰ ਕਰ ਲਈ।
ਉਹਦੀ ਛੱਡ,
ਸਾਲਾ ਪਤਾ ਨਹੀਂ ਕੀ ਖਾਂਦਾ, ਪਤਾ ਨਹੀਂ ਦਾਰੂ ਨਿਕਲੀ ਜਾਂਦੀ ਹੈ ਸਾਲੇ ਦੇ।
ਮੇਰੀ ਗੱਲ ਤਾਂ ਸੁਣ ਲਾ।
ਹਾਂ ਤੂੰ ਦੱਸ ਨੂੰ ਕੀ ਕਹਿਣਾ?
ਬਟ ਯਾਰ ਮੇਰੇ ਵੀ ਪੈ ਰਿਹਾ ਬਾਈ।
ਤੂੰ ਭੈਣ ਚੋ ਤੂੰ ਵੀ ਹੱਕਦਣਾ। ਮੈਂ ਤਾਂ ਰੱਬ ਨੂੰ ਅਰਦਾਸਾਂ ਕਰਦਾ ਵੀ ਭੈਣ ਚੋ ਕਿੱਥੇ ਅਨਮੋਲ ਰੂਹਾਂ ਨਾਲ ਵਾਹ ਪਾਤਾ।
ਉਹ ਮੰਨ ਆ ਫੜ ਦਾਤੀ ਫੜ,
ਇੱਕ ਪ੍ਰਾਹੁਣਾ ਇਹੋ ਜਿਹਾ ਦੇ ਤੱਕ ਤੁਸੀਂ ਭੈਣ ਚੋ ਦਾ ਇਹੋ ਜਿਹੇ ਮਗਰ ਲੱਗ ਲਏ। ਜਾ ਬਹਿ ਜਾ ਹੁਣ ਇੱਥੇ, ਉੱਥੇ ਬੈਠਾ ਮੈਂ ਸਾਹਮਣੇ, ਜਾ ਬਹਿ ਜਾ, ਕਰ ਲੈ ਤੂੰ ਵੀ।
ਆ ਦਾਤੀ ਦਾ ਫੜ ਲਾ, ਦਾਤੀ ਦਾ ਲੈ ਜਾ। ਉਹ ਗੱਲ ਤਾਂ ਸੁਣ ਲਾ।
ਓ ਯਾਰ ਕਰ ਲੈ ਤੂੰ, ਚੱਲੀਏ ਪ੍ਰਾਹੁਣਾ ਕਾ।
ਓਏ ਆ ਕਸੈੜਾ ਚਾਦਰਾ ਲੈ ਯਾਰ, ਜਿਹੜੇ ਹਿਸਾਬ ਨਾਲ ਹਾਲਾਤ ਨੇ ਮੇਰੇ ਮੈਨੂੰ ਲੱਗਦਾ ਲਿਬੜ ਜੂਗਾ।
ਲੈ ਫੜਾ ਉਰਾਂ, ਲੈ ਫੜਾ ਫੜਾ ਉਰਾਂ, ਫੜਾ ਉਰਾਂ ਲੱਗ।
ਓ ਹੋਰ ਯਾਰ
ਸਾਲਾ ਬੜਾ ਔਖਾ ਭੈਣ ਚੋ। ਕਦੇ ਭੈਣ ਦੇ ਨਾਲ ਟੱਟੀ ਕਰਨ ਵਗ ਜਾਂਦੇ ਨੇ, ਕਦੇ ਭੈਣ ਚ ਉਹਨਾਂ ਨੂੰ ਭੁੱਕੀ ਲੈ ਕੇ ਤੇ ਕਦੇ ਸਮਾਨ। ਭੈਣ ਚੋ ਆਪਾਂ ਤਾਂ ਇਹਨਾਂ ਜੋਗੀ ਰਹਿ ਗਏ। ਉਧਰੋਂ ਪ੍ਰਾਹੁਣਾ ਭੈਣ ਦਾ ਲੌੜਾ ਕੁੱਤਾ ਮਿਲ ਗਿਆ, ਭੈਣ ਨੀ ਕੁਛ ਕਹਿੰਦੀ ਉਹਨੂੰ। ਕਰੀਏ ਕੀ ਇਹਨਾਂ ਦਾ?
ਆ ਗਿਆ ਉਹ ਭਾਈ ਆ ਤਾਂ ਸਵਾਦ ਹੈਗਾ ਉਹ ਧਰਮ ਨਾਲ ਸਾਰਾ ਬੋਝ ਲੈ ਗਿਆ।
ਰੱਬਾ ਕੋਈ ਕਰ ਹੱਲ ਸਾਡਾ। ਭੈਣ ਚੋਦੋ ਤੁਹਾਨੂੰ ਸਵਾਦ ਹੀ ਆਉਂਦਾ ਰਹਿੰਦਾ, ਤੁਸੀਂ ਸਵਾਦ ਹੀ ਲਈ ਜਾਂਦੇ ਰੋਜ਼।
ਚਾਦਰਾ ਕਿੱਥੇ ਧਰਤਾ ਫਿਰ?
ਕਦੇ ਤੁਸੀਂ ਕਿਸੇ ਦੀ ਧੀ ਭੈਣ ਜਨਾਨੀ ਦੇਖ ਕੇ ਭੈਣ ਚ ਬੁੜੀਆਂ ਦੇ ਸਵਾਦ ਲਈ ਜਾਂਦੇ ਤੁਸੀਂ। ਸ਼ਰਮ ਕਰਿਆ ਕਰੋ, ਪ੍ਰਾਹੁਣੇ ਲੈ ਆਏ ਹੋਏ ਆਪਾਂ।
ਚਾਦਰਾ ਦੇ ਚਾਲ ਉਹਦਾ ਹੱਡ, ਚਾਦਰਾ ਦੇ ਦੇ
ਚਾਦਰਾ ਤੇਰਾ ਇੱਥੇ ਪਿਆ ਭੈਣ ਚੋਦਾ ਟਾਲੀ ਦੇ ਲਿਬੜਿਆ ਪਿਆ ਗਿਆ, ਮੁਸਕ ਮਾਰਦਾ ਭੈਣ ਚੋ। ਤੈਨੂੰ ਬਵਾਸੀਰ ਤਾਂ ਨਹੀਂ ਓਏ?
ਤੈਨੂੰ ਕਿਹਨੇ
ਭੈਣ ਚੋ ਤੁਹਾਨੇ ਦੁਖੀ ਕਰ ਰੱਖਿਆ। ਦੂਆ ਕਿੱਥੇ ਆ ਉਹ ਚਾਦਰ? ਲੱਤਾਂ ਤੋਂ ਵਾਲ ਕੱਟ ਲਿਆ ਕਰਨ ਵਾਲੇ ਭੈਣ ਚੋ ਕਿੱਡੇ ਰਿਸ ਵਾਂਗੂ ਕਰੇ ਪਏ ਨੇ। ਸਫਾਈ ਰੱਖੀ ਜਾਂਦੀ ਪਿੰਡੇ ਦੀ, ਦੁਖੀ ਕਰ ਲਏ ਭੈਣ ਚੋਦਾਂ ਨੇ।
ਹੁਣ ਮੈਂ ਤਾਂ ਦਾਤੀ ਨਾਲ ਫੇਰਦਾ ਭੈਣ ਦੇ ਤੇ
ਚੱਲ ਚੱਲੀਏ ਉਹਨੂੰ ਠਾਲ ਉਹਨੂੰ ਭੈਣ ਚੋ ਚਾਦਰ ਨੂੰ। ਭੈਣ ਚੋ ਪ੍ਰਾਹੁਣਾ ਗਾਲਾਂ ਕੱਢੂ, ਤੁਸੀਂ ਪ੍ਰਾਹੁਣਾ ਨਾ ਕਟਾ ਲਿਓ ਅੱਜ ਭੈਣ ਚੋ। ਉਹ ਦਾਤੀ ਚੱਕ ਲੈ ਭੈਣ ਚੋ, ਤੁਹਾਡੀ ਧੋਤੀ ਨਹੀਂ ਲੋਟ ਆਉਂਦੀ।
ਚੱਕ ਲਿਆ ਬਾਈ।
ਮੈਂ ਕਹਿੰਦਾ ਰਾਤ ਨੂੰ ਤੁਸੀਂ ਨੰਗੇ ਰਹਿੰਦੇ ਹੋਵੋਗੇ ਓਏ।
ਉਹ ਕਾਂ ਨੂੰ ਯਾਰ ਹੋ ਗਿਆ ਦੀ ਕੰਮ ਮੜਾ ਆ।
ਘੱਟ ਪੀ ਲਿਆ ਕਰੋ ਸਾਲੇ, ਪੀ ਕੇ ਹਰਿਆਣੀਆਂ ਮਾਲਟਾ ਗੁਲਾਬੋ ਤੁਸੀਂ ਭੈਣ ਚੋ ਦਾਰੂ ਨਿਕਲੀ ਜਾਂਦੇ ਤੁਹਾਡੇ 24 ਘੰਟੇ। ਮੂੰਹ ਚੋਂ ਬਦਬੂ ਮਾਰਦੇ ਦਾਰੂ ਦੀ ਤੁਹਾਡੇ।
ਕਿੱਥੇ ਆਓ ਵੇ ਬਾਈ ਆ ਤੇ ਤੂੰ ਤਾਂ ਪੀਣ ਕੇ ਲੱਗੀ ਪੈਣ ਤਾਂ।
ਆ ਬੈਠਾ ਸਾਲਾ ਲੈ। ਇਹ ਤਾਂ ਭੈਣ ਦਾ ਯਾਰ ਸੁੰਨੇ ਹੋਇਆ ਪਿਆ ਓਏ।
ਓਏ ਚਾਦਰਾ।
ਇਹ ਤਾਂ ਮੈਂ ਕਹਿੰਦਾ ਜਿੱਤੇ, ਇਹ ਤਾਂ ਜਿੱਦਾਂ ਦਾ ਮੈਂ ਕਹਿੰਦਾ ਆਪਣੇ ਬੁੜੇ ਨੇ ਜੰਮਿਆਗਾ, ਇਹ ਤਾਂ ਮੇਰਾ ਸਾਲਾ ਇੱਕ ਤਰ੍ਹਾਂ ਦਾ ਘਰੇ ਪਿੱਪਲ ਲਾ ਲਿਆ ਆਪਾਂ ਨੇ।
ਸਹੀ ਗੱਲ ਆ ਬਾਈ।
ਕਿੰਨੇ ਵਾਰ ਸਮਝਾ ਲਿਆ, ਭੈਣ ਦਾ ਕਢਾਵਾ ਫੇਰ ਹਰਾ ਹੋ ਜਾਂਦਾਗਾ। ਇਹਨੂੰ ਕੀ ਕਰੀਏ ਇਹਦਾ ਹੱਲ? ਮੇਰਾ ਸਾਲਾ ਬੈਠਾ ਦੇਖ ਲੈ ਕਿਵੇਂ ਆ।
ਦੇਖਾਂ ਲਿਆ ਕੇ ਜੇ।
ਇਹ ਤਾਂ ਬੁੜੇ ਨੂੰ ਰੋਗ ਲਾ ਲਿਆ ਇੱਕ।
ਆ ਫੜੀ ਦਾਤੀ ਮੜੀ।
ਇਹਨੂੰ ਹਿਲਾ ਸਾਲੇ ਨੂੰ ਮਾੜਾ ਜਿਹਾ, ਇਹਨੂੰ ਸਮਝਾ ਇਹਨੂੰ।
ਓ ਚਾਦਰਾ।
ਹਾਂ।
ਚੱਲ ਓਏ।
ਇਹ ਤਾਂ ਆਕੜ ਗਿਆ ਬਾਈ, ਇਹ ਤਾਂ ਆਕੜ ਗਿਆ ਯਾਰ।
ਹਾਂ।
ਇਹਨੂੰ ਮੇਰੇ ਸਾਲ ਨੂੰ ਕਿਹਨੇ।
ਤੇਰੇ ਓਏ ਉਹ ਬੱਗ ਜਾ ਕੇ ਆਉਂਦਾ।
ਹਾਂ ਬਾਈ। ਉਹ ਮੇਰੇ ਸਾਲੇ ਨੇ ਬਾਈ ਪੁੱਛਣਾ, ਸਾਲਿਆਂ ਨੇ ਦੁਖੀ ਕਰ ਲਿਆ ਮੈਨੂੰ ਤਾਂ। ਹਫਤਾ ਹੋ ਗਿਆ ਘਰੇ ਆਇਆ ਨੂੰ, ਮੇਰੇ ਸਾਲੇ 2000 ਦੀ ਭੁੱਕੀ ਖਾ ਗਏ ਉਹ।
ਅੱਛਾ।
2000 ਦੀ ਦਾਰੂ ਪੀ ਗਏ।
ਅੱਛਾ।
ਸਾਲੇ ਦਾਰੂ ਇੰਨੀ ਪੀਂਦੇ ਨੇ, ਟੱਟੀਆਂ ਲਾ ਰੱਖੀਆਂ ਨੇ ਸਾਲਿਆਂ ਨੇ ਦਾਰੂ ਪੀ ਪੀ।
ਲੈ।
ਪੁੱਛ ਨਾ ਭੈਣ ਚੋ ਬਈ, ਬਹੁਤ ਦੁਖੀ ਕਰ ਰੱਖਿਆ। ਮੈਂ ਤਾਂ ਇਹਨਾਂ ਦੀ ਭੈਣ ਕਰਕੇ ਨਹੀਂ ਬੋਲਦਾ, ਫਿਰ ਉਹ ਲੜਦੀ ਆ ਮੇਰੇ ਨਾਲ ਘਰੇ ਮੇਰੇ ਸਾਲੇ ਦੀ।
ਫਿਰ ਤਾਂ ਅਮਲੀ ਪੱਲੇ ਪੈ ਗਏ। ਫਿਰ ਤਾਂ ਅਮਲੀ ਪੱਲੇ ਪੈ ਗਏ।
ਆਮਲੀ ਕੀ ਮੇਰਾ ਸਾਲੇ ਦਾ ਕੋੜਮਈ ਇਹਨਾਂ ਦਾ ਆਮਲੀਆਂ ਦਾ ਭੈਣ ਚੋਦਾਂ ਦਾ।
ਅੱਛਾ ਜੀ।
ਪੁੱਛ ਨਾ ਇਹਦਾ ਤੋਂ।
ਚੱਲ।
ਉਹ ਬੈਠਾ ਉਹ ਪ੍ਰਾਹੁਣਾ। ਓਏ ਉਹ ਤੀ ਪ੍ਰਾਹੁਣਾ।
ਓਏ ਹੋ ਤੀ ਓਏ, ਲੰਘ ਇੱਥੇ ਲੰਘ ਜਾਵਾਂ ਓਏ।
ਉਰੇ
ਉਹ ਪ੍ਰਾਹੁਣੇ ਆ ਗਏ ਓਏ।
ਆ ਗਏ ਪ੍ਰਾਹੁਣੇ, ਆ ਗਏ, ਆ ਗਏ,
ਆ ਗਏ ਪ੍ਰਾਹੁਣੇ, ਪ੍ਰਾਹੁਣਾ ਘਰ
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਉਹ ਦੇਖੀ ਪ੍ਰਾਹੁਣੇ ਆ।
ਆ ਗਏ ਮੇਰੇ ਸਾਲਿਓ, ਆ ਕੋਈ ਟਾਈਮ ਆ ਤੁਹਾਡਾ?
ਪ੍ਰਾਹੁਣਾ ਘਰ ਕਰ ਦੇਣਾ ਪ੍ਰਾਹੁਣਾ ਘਰ।
ਕੋਈ ਨਹੀਂ ਪ੍ਰਾਹੁਣਾ ਜੀ, ਕਰ ਕਰਦੇ ਕਾ ਪ੍ਰਾਹੁਣਾ ਜੀ।
ਅੱਜ ਪਰੇ ਸਾਰੇ ਪਾ ਕੇ ਜਾਣੇ, 3 ਕਿੱਲੇ ਵੱਢਣੇ ਮੈਂ ਇਕੱਲਾ,
ਅੱਜ ਸਾਰੇ ਭਰੇ ਪਾ ਕੇ ਜਾ ਕੇ ਜਾਵਾਂਗੇ।
ਭੈਣ ਚੋ
3 ਕਿੱਲੇ।
ਉਹ ਜਾਓ ਤੇਰੇ ਪਾਣੀ ਪਿਲਾ ਪ੍ਰਾਹੁਣੇ ਨੂੰ।
ਮੇਰੇ ਸਾਲਿਓ ਦੁੱਖ, ਮੇਰੇ ਸਾਲਿਓ ਆ ਕੋਈ ਟਾਈਮ ਆ ਤੁਹਾਡਾ? ਪਹਿਲਾਂ ਇਹ ਦੱਸੋ।
ਬਾ ਕਰਦੇ ਜੀ ਤੁਹਾਨੂੰ ਅੱਜ ਸਾਰੀ
ਦਾਤੀ ਲੈ ਨੂੰ।
ਪ੍ਰਾਹੁਣੇ ਤੂੰ ਓਏ ਆ ਫੜ ਦਾਤੀ।
ਕੰਪਨੀ ਮਿਲੂ।
ਮੇਰੇ ਸਾਲਿਓ 4 ਵਜੇ ਦਾ ਬੈਠਾ ਤੁਹਾਡਾ ਬੁੜਾ ਉਰੇ।
ਓ ਪ੍ਰਾਹੁਣਾ ਤੂੰ ਤਾਂ ਘਾਬਰਿਆ ਬੈਠਾ ਓਏ, ਤੌਣੀ ਲਾਉਣੀ ਹੋ ਗਿਆ।
ਮੈਂ ਘਾਬਰਿਆ ਬੈਠਾ ਪ੍ਰਾਹੁਣਿਆ।
ਓਏ ਤਾਂ ਹੁਣ ਚੱਕ ਦਿੰਨੇ ਆ,
ਚਲੋ ਓਏ
ਆ ਹੁਣ ਚੱਕਣਾ ਕਰਤਾ, ਗੱਲ ਕਾਦੀ ਕਰਤੀ
ਨਹੀਂ ਦਬੇ ਦਾ ਕਿਤੇ।
ਪ੍ਰਾਹੁਣਿਆ ਤੂੰ ਜਾ,
ਤੇਰੇ
ਚੱਲ ਵੱਡੋ ਵੱਡੋ ਵੱਡੋ।
ਪ੍ਰਾਹੁਣਿਆ ਤੂੰ ਜਾ ਕੇ
ਮੈਂ ਕਿਹਾ ਮੈਂ ਚੱਕ ਦਾ ਵੱਟੇ
ਤੂੰ ਠੰਡਾ ਹੋ, ਠੰਡਾ ਹੋ, ਤੂੰ ਠੰਡਾ ਹੋ।
ਤੂੰ ਜਾ ਕੇ ਮੋਟਰ ਤੇ ਸੌ ਜਾ,
ਉਹ ਕੁੱਟੀ ਕੀ ਗੱਲ ਆ, ਇਹ ਤਾਂ ਮੈਂ ਹੁਣ ਲਾ ਲੈਣਾ।
ਵੱਡੋ ਮੇਰਾ ਸਾਲਾ ਪਾ ਦੋਗਾ ਚੱਕ ਦੋ ਵੱਟੇ
ਜਾ ਕੇ ਮੋਟਰ ਤੇ ਸੌ ਜਾ ਪ੍ਰਾਹੁਣਿਆ,
ਓ ਲੈ ਭੈਣ ਚੱਕਤੀ ਚੱਕਤੀ, ਇਹ ਕਿੱਡੀ ਕੀ ਗੱਲ ਐ, ਇਹਦਾ ਹੁਣ ਮਾਰ ਦਿੰਨੇ ਆ।
ਹਟੋ ਭੈਣ ਚੋਦੋ, ਮੇਰੀ ਤਾਂ ਟੂਹੀ ਟੂਹੀ ਅਕੜ ਆ ਗਈ ਭੈਣ ਦੇ ਲੌੜੋ, ਸਵੇਰ ਦਾ ਬੈਠਾ ਮੈਂ।
ਜਾ ਕੇ ਮੋਟਰ ਤੇ ਸੌ ਜਾ ਪ੍ਰਾਹੁਣਿਆ।
ਜਾ ਪ੍ਰਾਹੁਣਾ ਵਗ ਜਾ, ਹੋਰ ਕੀ ਨਹੀਂ।
ਓਏ ਚੱਕ ਲਾ ਕੇ ਮੈਂ ਕਹਿੰਦਾ
ਭਾਈ
ਆ ਲਾਂਗੇ ਲੱਡੂ ਹੱਥ ਮੈਂ ਕਰੀਏ ਰਮੀ।
ਉਹ ਵੱਢ ਲੋ ਵੱਢ ਲੋ ਸਾਲਿਓ, ਗਾਣੀ ਗਾਈ ਜਾਂਦੇ ਹੋ।
ਓ ਬਾਈ
ਓਏ ਵੱਢ ਜਾ ਪਈ ਜਾਂਦਾ ਯਾਰ ਮੇਰੇ ਤਾਂ।
ਤੂੰ ਭੈਣ ਚੋਦਾ ਫੇਰ ਪ੍ਰਾਹੁਣੇ ਤੋਂ ਗਾਲਾਂ ਪਾਏਗਾ।
ਪਤਾ ਚੱਲਿਆ, ਪਤਾ ਚੱਲਿਆ, ਫੜ ਚਾਦਰਾ ਫੜੇਗਾ ਚਾਦਰਾ ਕਿ ਨਾਲੇ ਲੈ ਜਾ।
ਆ ਮੁੜੇ ਹੀ ਚੱਲਦੀ ਫਿਰ, ਨਾਲੇ ਲੈ ਜਾ ਤੂੰ ਭੈਣ।
ਮੈਂ ਤਾਂ ਚੱਲਿਆ।
ਸਾਲਾ ਜੀਤਾ ਪਤਾ ਨਹੀਂ ਕਿੱਥੇ ਲੰਘ ਗਿਆ, ਮੁੜਕੀ ਨੇ ਆਇਆ। ਇਹਨੂੰ ਦੇਖੀ ਤਾਂ ਸੀ ਪ੍ਰਾਹੁਣਿਆ।
ਹੋ।
ਉਹ ਜੀਤਾ ਲੰਘ ਗਿਆ ਆਪਣਾ ਕਿਤੇ, ਉਹਨੂੰ ਟੱਟੀਆਂ ਲੱਗੀਆਂ ਪਈਆਂ ਨੇ ਰਾਤ ਦੀਆਂ।
ਉਹ ਮੇਰੇ ਸਾਲੇ ਦੇ ਤੁਸੀਂ,
ਉਹ ਰਾਹ 'ਚ ਵੀ 10 ਵਾਰ ਬਹਿ ਗਿਆ ਟੱਟੀ ਉਹ।
ਉਹ ਮੇਰੇ ਸਾਲੇ ਤੁਸੀਂ ਤਾਂ ਮੇਰਾ ਲਹੂ ਪੀ ਲਿਆ ਓਏ।
ਮੈਂ
ਐਦੂ ਤਾਂ ਨਾ ਆਉਂਦੇ, ਮੈਂ ਆਪੇ ਵੱਢ ਲੈਂਦਾ।
ਦੇਖ ਕੇ ਨਾ ਉਹਨੂੰ ਮਾੜਾ ਜਿਹਾ।
ਜਾਂ ਦੇਖਿਆ ਮੇਰਾ ਸਾਲਾ ਕਿਤੇ ਮੋਟਰ ਨਾਲ ਨਾ ਲੱਗਿਆ ਪਿਆ ਹੋਵੇ ਉਹ।
ਆਹੋ ਮੈਂ ਦੇਖ ਕੇ ਆਉਣਾ, ਆਇਆ ਮੈਂ ਦੇਖ ਕੇ ਫਿਰ।
ਜਾਂ ਦੇਖ ਕੇ ਭਾਜਾ, ਮੇਰੇ ਸਾਲਿਆਂ ਨੇ ਦੁਖੀ ਕਰ ਲਿਆ।
ਮੈਂ
ਮੇਰੇ ਸਾਲੇ ਦੋਏ ਭੱਜ ਗਏ ਉਹ ਤਾਂ। ਇਹਨੂੰ ਜੇ ਸੇੜੂ ਸਾਲਾ, ਇਹਨੂੰ ਪਤਾ ਦਾਤੀ ਉਹ ਕੱਢ ਦੇ। ਓਏ ਇਹ ਮਿੱਧਣੀ ਨਹੀਂ ਹੈਗੀ ਚਾਦਰਾ, ਕਣਕ ਵੱਢਣੀ ਇਹ ਆਪਾਂ।
ਹਾਂ ਪ੍ਰਾਹੁਣਾ,
ਆਲਾ ਗਧੇ ਵਾਂਗੂ ਮਿੱਧੀ ਜਾਂਦਾ ਪਿਸਾਂ ਦਾ, ਦੇਖ ਲੈ ਕਿਵੇਂ ਦਾਣੇ ਸਾਰੇ ਕੱਢਤੇ। ਵੱਢਣੀ ਆ ਇਹ, ਵੱਢਣੀ ਆ ਇਹ।
ਹੋਰ ਕਿਵੇਂ ਵੱਢੀ ਦੀ ਇਹ? ਵੱਢੀ ਦੇ ਕਿਵੇਂ ਹੋਰ?
ਮਾੜਾ ਢੰਗ ਨਾਲ ਵੱਢ ਆ, ਕੋਈ ਸਾਲਾ ਢੰਗ ਆ ਵੱਢਣ ਦਾ? ਤਰਬੂ
क्या सरदार जी?
ਜਾ ਉਹਨਾਂ ਨੂੰ ਮੇਰੇ ਸਾਲਿਆਂ ਨੂੰ ਦੇਖ ਕੇ ਆ।
समझ नहीं आया।
जो हमारे साथ ਕਣਕ बाढ़ नहीं आए थे अभी मेरे साले, उसको देख कर आ कहाँ पर हैं।
हाँ सर, हाँ सरदार जी। ठीक है सरदार जी।
ओ इधर किधर बूथा चक्किया?
क्या सरदार जी, समझ नहीं आया।
ओ इधर कहाँ पर जा रहा है? जा सुआ टाप कर उसके ऊपर जाना है।
इधर का सरदार जी।
हाँ ऐसे देखना।
ठीक है सरदार जी।
ਇਹਨੇ ਮੇਰੇ ਸਾਲੇ ਨੇ ਦੁਖੀ ਕਰ
सरदार जी, वो दहाग रहे हैं।
ਸਾਲਿਆਂ ਨੂੰ, ਟੱਟੀਆਂ ਲੱਗ ਗਈਆਂ ਫਿਰ ਉਹਨਾਂ ਨੂੰ। ਤੂੰ ਐਂ ਕਰ ਤਰਬੂ, ਉਰੇ ਆ, ਤੂੰ ਐਂ ਕਰ, ਉਹ ਆਪਦੀ ਘਰੋਂ ਆਪਦੀ ਬੀਬੀ ਨੂੰ ਬੁਲਾ ਕੇ ਲਿਆ, ਨਾਲੇ ਉਹਨੂੰ ਘਰ ਰੋਟੀ ਲਿਆ, ਨਾਲੇ ਐਂ ਕਰੀ ਗਿੱਠੀ ਥੱਲੇ ਨਾ ਸਮਾਨ ਪਿਆ, ਇਹਦਾ ਸਾਲੇ ਹੱਗਣ ਨੂੰ ਤਰਸਣਗੇ, ਦੇਖੀ ਤੂੰ ਬੀਮਾ ਕਰਾਉਂਦੇ ਫਿਰਨਗੇ।
हाँ सरदार जी। ठीक है सरदार जी। ठीक है सरदार जी।
ਹਾਂ ਜਾਂ ਗਿੱਠੀ ਥੱਲੇ ਪਿਆ, ਯਾਦ ਕਰਕੇ ਚੱਕ ਲਈ।
ठीक है सरदार जी। बीबी जी रुक जाओ, मुझे ले जाओ। बीबी जी सही रहे।
ਆ ਗਈ ਮੇਰੇ ਸਾਲੇ ਦੀ ਏ ਨਾ, ਜੇ ਤੈਨੂੰ ਸਾਈਕਲ ਸਿਖਿਆ ਤਾਂ ਫਿਰ ਮੇਰੇ ਸਾਲੇ ਉਹੀ ਬੰਦੇ ਮਾਰਨੇ ਨੇ ਮੇਰੇ ਸਾਲਿਆਂ ਦੇ ਦੀ ਏ।
ਬਾਏ ਬਾਏ। ਮੈਂ ਮਾਰਦੀ ਵੇ। ਹਾਏ ਵੇ, ਬਚਾਓ।
ਓਏ ਓਏ ਪ੍ਰਾਹੁਣਾ,
ਓ ਪ੍ਰਾਹੁਣਿਆ, ਓ ਪ੍ਰਾਹੁਣਿਆ, ਭੈਣ ਨੂੰ
ਕਿਉਂ ਮੇਰੀ ਭੈਣ ਕੁੱਤੀ ਓਏ?
ਭੈਣ ਨੂੰ ਇਹਦੇ ਭਾਈ ਨਹੀਂ ਹਟਦੇ ਮੇਰੇ
ਪ੍ਰਾਹੁਣਿਆ, ਭੈਣ ਨੂੰ
ਕਿਉਂ ਪਰਾਉਣਾ ਓਏ?
ਸਾਲਿਆਂ ਦੇ ਦੀ, ਮੇਰੇ ਸਾਲਿਆਂ ਸਾਲਿਆਂ ਦੇ।
ਹਾਏ ਵੇ ਕਿਉਂ ਪਰਾਉਣਾ ਯਾਰ? ਖੁੱਦੂ ਹੀ ਯਾਰ ਤੂੰ ਮੇਰੇ ਹਾਲ ਤੇ ਚੱਲ ਕਰ, ਚੱਲ ਕਰ, ਚੱਲ ਤੂੰ ਵੀ ਕਰ।
ਮੈਂ ਮੇਰੇ ਸਾਲਿਆਂ ਦੇ ਵਗ ਜਾ ਭੈਣ ਚੋਦ, ਮੈਂ ਆਪੇ ਵੱਢ ਲੂੰ।
ਹਾਏ ਵੇ
ਵਗ ਜਾ ਭੈਣ, ਵਗ ਜਾ ਭੈਣ
ਦੀ ਪ੍ਰਾਹੁਣਿਆ ਤੈਨੂੰ।
ਓਏ ਮੈਂ ਹੱਕ ਮੈਂ ਮਾਰਦੀ ਮੈਂ ਬਚਾਓ ਮੈਂ
ਚੋਦ, ਵਗ ਜਾ ਭੈਣ ਚੋਦ।
ਭੈਣ।